ਤੋਰਹ ਮਹੱਲਾ ਪਤਿਵਾ ਅਬਿਨਾਸੀ ਜੀਐਲ ਕੋ ਦਾਤਾ ਸਿਮਰਤ ਸਭ ਨਾਲ ਖੋਈ ਗੁਰ ਨਿਰਾਨ ਭਗਤਨ ਕੋ ਬਕਤਨ ਸਿੱਲਾ ਅਬਿਨਾਸੀ ਜੀਤ ਕੋ ਦਾਤਾ ਜਿਮਰਤ ਸਭਨ ਲਖੋਈ ਗਣ ਨਿਧਾਨ ਭਗਤਨ ਕੋ ਵਰਤਰ ਬਿਲਾ ਆਵੇ ਕੋਈ ਮੇਰੇ ਮਨ ਜਪ ਗੁਰੂ ਗੋਬਾਧ ਪ੍ਰਭ ਸੋਈ ਬਾਹੜ ਦੁੱਖ ਨ ਹੋਈ ਲਹਾਉ ਮੜਤ ਮਾਗੀ ਸਾਧ ਸੰਗ ਪਰਾਪਤ ਦਿਲ ਭੇਟਤੁਰਮਤ ਕੋਈ ਫਿਰ ਕੀ ਧੂਰ ਨਾਮਕ ਦਾਸ ਬਾਛੈ ਬਿਨ ਹਰ ਨਾਮ ਹਿਰਦੈ ਬੰਦ ਕਾ ਹਜੀ ਸਾਧ ਸੰਤ ਰਪਤ ਬਿਲ ਪੇਟਲ ਤੁਰਮਕ ਕੋਈ ਦਿਲ ਕੀ ਤੋਰ ਰਾਜਕ ਦਾਸ ਵਾਠੈ ਦਿਲ ਹਰ ਨਾਮ ਰਲੈ ਪਰੋਈ ਵਾਹਿਗੁਰੂ ਕਾ ਖਾਲਸਾ ਸ਼੍ਰੀ ਵਾਹਿਗੁਰੂ i